ਡੈਡੀ, ਐਵੇਂ ਮੋਟਰਸਾਈਕਲ ਦੇ ਹੱਥ ਜੇ ਨਾ ਲਾਈ ਆ, ਮੈਂ ਸਭ ਤੋਂ ਪਹਿਲਾਂ ਉਹਨੇ ਨਵੇਂ ਮੋਟਰਸਾਈਕਲ ਤੇ ਬਾਬੇ ਦੇ ਹੱਥ ਲਵਾਉਣੇ ਆ।
ਚੱਲ ਠੀਕ ਆ ਪੁੱਤ, ਨਹੀਂ ਲਾਉਂਦਾ।
ਦੂਰ ਰਹੀ ਆ ਤਾਂ ਮੈਂ ਬਾਬੇ ਨੂੰ ਲੈ ਕੇ ਆਉਣਾ। ਬਾਬਾ ਜੀ, ਬਾਬਾ ਜੀ, ਮੈਂ ਨਾ ਨਵਾਂ ਮੋਟਰਸਾਈਕਲ ਲੈਤਾਗਾ, ਤੁਸੀਂ ਨਾ ਮੇਰੇ ਘਰੇ ਚੱਲੋ ਤੇ ਉਹਨੂੰ ਹੱਥ ਲਾ ਕੇ ਪਵਿੱਤਰ ਕਰ ਦਿਓ।
ਬੱਚਾ, ਤੂੰ ਮੋਟਰਸਾਈਕਲ ਕਿੰਨੇ ਦਾ ਲਿਆ?
ਬਾਬਾ ਜੀ, ਤੁਹਾਡੀ ਕਿਰਪਾ ਨਾਲ ਬੁਲਟ ਮੋਟਰਸਾਈਕਲ ਲੈਤਾ ਪੂਰੇ ਢਾਈ ਲੱਖ ਦਾ।
ਇਹਨੇ ਬੁਲਟ ਮੋਟਰਸਾਈਕਲ ਲਿਆ, ਫਿਰ ਤਾਂ ਬਾਬਿਆਂ ਨੂੰ ਵੀ ਚਾਰ ਪੰਜ ਹਜ਼ਾਰ ਰੁਪਇਆ ਦਾਨ ਕਰੂ। ਚੱਲ ਬੱਚਾ, ਚੱਲੀਏ।
ਬਾਬਾ ਜੀ, ਆਹੀ ਮੋਟਰਸਾਈਕਲ ਆ, ਤੁਸੀਂ ਇਹਨੂੰ ਚਲਾ ਕੇ ਪਵਿੱਤਰ ਕਰ ਦਿਓ।
ਲੈ ਬੇਟਾ, ਮੋਟਰਸਾਈਕਲ ਤਾਂ ਤੇਰਾ ਬਹੁਤ ਸੋਹਣਾ, ਪਰ ਬਾਬਿਆਂ ਨੂੰ ਚਲਾਉਣਾ ਨਹੀਂ ਆਉਂਦਾ। ਆਹ ਚੱਕ, ਮੋਟਰਸਾਈਕਲ ਤੇਰਾ ਪਵਿੱਤਰ ਕਰਤਾ। ਅਜੇ ਕੋਈ ਹਜੇ ਵੀ ਸ਼ੰਕਿਆ ਤਾਂ ਬਾਬੇ ਉੱਪਰ ਬਹਿ ਜਾਂਦੇ ਨੇ। ਲੈ ਬੱਚਾ, ਮੋਟਰਸਾਈਕਲ ਤੇਰਾ ਕਰਤਾ ਜਮਾ ਪਵਿੱਤਰ, ਕਿਤੇ ਮਰਜ਼ੀ ਲਈ ਚੱਲ ਇਹਨੂੰ, ਕੋਈ ਨੁਕਸਾਨ ਨਹੀਂ ਹੁੰਦਾ ਤੇਰਾ।
ਚਲੋ ਠੀਕ ਹੈ ਬਾਬਾ ਜੀ, ਆ ਜਾਓ, ਮੈਂ ਤੁਹਾਨੂੰ ਡੇਰੇ 'ਚ ਛੱਡ ਆਉਣਾ।
ਕੀ ਗੱਲ ਬੇਟਾ, ਇੰਨਾ ਮਹਿੰਗਾ ਮੋਟਰਸਾਈਕਲ ਲੈ ਤਾਂ ਬਾਬਿਆਂ ਨੂੰ ਦਕਸ਼ਨਾ ਨਹੀਂ ਦੇਣੀ?
ਉਹ ਸੱਚ ਬਾਬਾ, ਮੈਂ ਤਾਂ ਭੁੱਲ ਹੀ ਗਿਆ ਸੀਗਾ। ਡੈਡੀ, ਦਸ ਹਜ਼ਾਰ ਰੁਪਇਆ ਦੇ, ਮੈਂ ਬਾਬੇ ਨੂੰ ਦਕਸ਼ਨਾ ਦੇਣੀ ਆ।
ਦਸ ਹਜ਼ਾਰ ਪੁੱਤ ਜ਼ਿਆਦਾ ਨਹੀਂ?
ਬਾਬੇ ਨੇ ਆਪਣਾ ਮੋਟਰਸਾਈਕਲ ਪਵਿੱਤਰ ਕਰਿਆਗਾ, ਜੇ ਆਪਾਂ ਨੂੰ ਬਾਬੇ ਨੇ ਗੁੱਸੇ ਹੋ ਕੇ ਕੋਈ ਸ਼ਰਾਪ ਦੇਤਾ ਫੇਰ ਆਪਣੇ ਦਸ ਹਜ਼ਾਰ ਤੋਂ ਜ਼ਿਆਦਾ ਪੈਸੇ ਲੱਗ ਜਾਣੇ ਹਸਪਤਾਲ 'ਚ।
ਆ ਲੈ ਪੁੱਤ, ਤੂੰ ਵੀ ਲੈ ਲੈ ਪੈਸੇ, ਦਸ ਹਜ਼ਾਰ ਪੂਰੀ ਆ।
ਆਲੋ ਬਾਬਾ ਜੀ, ਤੁਹਾਡੀ ਦਕਸ਼ਨਾ।
ਤਾਂ ਖੁਸ਼ ਰਹੋ ਬੇਟਾ, ਤੁਸੀਂ ਆਪਣਾ ਕੰਮ ਕਰ ਲਓ, ਮੈਂ ਚਲਾ ਜਾਣਾ। ਲੈ ਵੀ ਮਿੱਤਰਾ, ਅੱਜ ਤਾਂ ਦਿਹਾੜੀ ਬਣ ਗਈ। ਹੂੰ, ਮੂਰਖ ਟੱਬਰ ਆ।
ਮੰਮੀ ਆਇਆ, ਮੈਂ ਨਵੀਂ ਗੱਡੀ ਲੈਤੀ ਹੈ, ਤੇਰਾ ਗੇੜਾ ਕਢਾ ਕੇ ਲਿਆਉਣਾਗਾ।
ਬਈਆ, ਨਵੀਂ ਗੱਡੀ ਤੂੰ ਲੈ ਕੇ ਆਇਆ?
ਹਾਂ ਬਾਈ, ਮੈਂ ਲੈ ਕੇ ਆਇਆਂਗਾ।
ਉਹ ਮੂਰਖਾ, ਪਹਿਲਾਂ ਉਹਦੀ ਮੰਮੀ ਨੂੰ ਕਾਹਤੋਂ ਬਿਠਾਈ ਜਾਂਦਾ? ਰੂੜੀ ਵਾਲੇ ਬਾਬੇ ਨੂੰ ਲੈ ਕੇ ਆ, ਉਹਦੇ ਚਰਨ ਪਵਾਏ ਤੇ ਪਵਿੱਤਰ ਕਰਾ ਦੀ ਗੱਡੀ ਨੂੰ, ਫੇਰ ਇਹਨੂੰ ਚਲਾਈ।
ਮੈਂ ਕਿਉਂ ਬਿਠਾਵਾਂ ਕਿਸੇ ਬਾਬੇ ਨੂੰ? ਮੈਂ ਤਾਂ ਸਭ ਤੋਂ ਪਹਿਲਾਂ ਆਪਣੀ ਮੰਮੀ ਨੂੰ ਬਿਠਾਉਂਗਾ।
ਮੈਂ ਤਾਂ ਆਦੇ ਮੋਟਰਸਾਈਕਲ ਤੇ ਬਾਬੇ ਨੂੰ ਬਿਠਾਇਆ ਸੀ, ਤੂੰ ਬਿਠਾਈ ਚਲਾ ਦੀ ਮੰਮੀ ਨੂੰ। ਇਹ ਤਾਂ ਮੂਰਖ ਲੋਕ ਨੇ, ਜਿੰਨਾ ਚਿਰ ਇਹਨਾਂ ਦਾ ਨੁਕਸਾਨ ਨਾ ਹੋਵੇ ਨਾ, ਓਨਾ ਚਿਰ ਇਹ ਸਮਝਦੇ ਨਹੀਂ।
ਚੱਲ ਮਾਤਾ ਬੈਠ।
ਹਾਏ ਹਾਏ ਰੱਬਾ, ਮਰ ਗਏ ਓਏ, ਮੇਰੀ ਲੱਤ ਦਾ ਲੱਤ ਬਾਂਹ ਟੁੱਟ ਗਈ ਓਏ। ਹਾਏ ਹਾਏ, ਮਰ ਗਏ ਓਏ ਰੱਬਾ।
ਕਿਹਦਾ ਐਕਸੀਡੈਂਟ ਹੋ ਗਿਆ ਓਏ?
ਰੱਬਾ ਓਏ, ਹਾਏ ਮਾਰਤੇ।
ਕਿਹੜਾ ਕੰਮ ਮੈਨੂੰ ਤਾਂ ਲੱਗਦਾ ਕਿਹੜਾ ਏਕਮਾ ਓਏ?
ਹਾਏ ਓਏ ਰੱਬਾ, ਮਾਰਤੇ।
ਉਹ ਕੀ ਹੋ ਗਿਆ ਏਕਮਾ ਓਏ?
ਉਹ ਬਾਈ, ਜਮਾ ਮਾਰਤੇ। ਉਹ ਬਾਈ, ਮੇਰਾ ਐਕਸੀਡੈਂਟ ਹੋ ਗਿਆ ਬਾਈ, ਮੇਰਾ ਸਾਰਾ ਮੋਟਰਸਾਈਕਲ ਫੁੱਟ ਗਿਆ ਓਏ।
ਉਹ ਚੱਲ ਕੋਈ ਨਾ, ਮੋਟਰਸਾਈਕਲ ਤਾਂ ਆਪਾਂ ਦੁਬਾਰੇ ਬਣਾ ਲਾਂਗੇ, ਤੂੰ ਖੜਾ ਹੋ। ਮੈਨੂੰ ਐਂ ਦੱਸ, ਤੇਰਾ ਮੋਟਰਸਾਈਕਲ ਦਾ ਬਾਬੇ ਨੇ ਪਵਿੱਤਰ ਕਰਤਾ ਸੀਗਾ ਹੱਥ ਲਾ ਕੇ?
ਬਾਈ, ਮੈਂ ਤਾਂ ਬਾਬੇ ਨੂੰ ਦਸ ਹਜ਼ਾਰ ਰੁਪਇਆ ਦਕਸ਼ਨਾ ਵੀ ਦਿੱਤੀ ਸੀ, ਮੈਨੂੰ ਲੱਗਦਾ ਬਾਬੇ ਨੇ ਮੈਨੂੰ ਸ਼ਰਾਪ ਦੇਤਾ, ਮੈਂ ਦਸ ਹਜ਼ਾਰ ਰੁਪਇਆ ਕੱਟ ਦੇਤਾ ਬਾਬੇ ਨੂੰ ਬਾਈ ਓਏ।
ਉਹ ਤੈਨੂੰ ਸੱਟ ਖਾ ਕੇ ਵੀ ਅਕਲ ਨਹੀਂ ਆਈ, ਤੈਨੂੰ ਹਲੇ ਵੀ ਸਮਝ ਨਹੀਂ ਆਈ। ਇਹ ਬਾਬੇ ਸਾਰੇ ਪਖੰਡੀ ਹੁੰਦੇ ਆ। ਨਾਲੇ ਤੈਨੂੰ ਸ਼ਰਾਫ ਬਾਬੇ ਦਾ ਨਹੀਂ, ਸ਼ਰਾਫ ਤੈਨੂੰ ਤੇਰੇ ਪਿਓ ਦਾ ਲੱਗਿਆਗਾ।
ਬਾਈ, ਕੀ ਮਤਲਬ?
ਯਾਦ ਕਰ ਜਦੋਂ ਤੂੰ ਆਪਣੇ ਨਵੇਂ ਮੋਟਰਸਾਈਕਲ ਤੇ ਆਪਣੇ ਬਾਪੂ ਨੂੰ ਛੱਡ ਕੇ ਇੱਕ ਪਖੰਡੀ ਬਾਬੇ ਨੂੰ ਬਿਠਾਇਆ, ਉਹਨੇ ਕੀ ਸੋਚਿਆ ਹੋਊ ਆਪਦੇ ਮਨ 'ਚ? ਅੱਜ ਮੇਰੇ ਪੁੱਤ ਤੇ ਚੰਗਾ ਟਾਈਮ ਕੀ ਆਇਆ, ਆਪਦੇ ਬਾਪੂ ਨੂੰ ਹੀ ਭੁੱਲ ਗਿਆ।
ਉਹ ਯਾਰ, ਤੂੰ ਐਡੀ ਛੇਤੀ ਭੁੱਲ ਗਿਆ ਆਪਦੇ ਮਾਂ ਪਿਓ ਨੂੰ, ਜਿਹਨੇ ਤੁਹਾਨੂੰ ਪੜ੍ਹਾਇਆ ਲਿਖਾਇਆ, ਐਡਾ ਵੱਡਾ ਕੀਤਾ ਪਾਲ ਪੋਸ ਕੇ, ਤੇ ਹੁਣ ਤੂੰ ਕਮਾਉਣ ਜੋਗਾ ਹੋ ਗਿਆ। ਓਏ ਉਹਨਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ ਵੀ ਮੇਰਾ ਪੁੱਤ ਵੱਡਾ ਹੋਵੇ, ਸਾਨੂੰ ਸੁੱਖ ਦੇਵੇ ਤੇ ਕਾਮਯਾਬ ਹੋਵੇ। ਜਦੋਂ ਤੂੰ ਕਾਮਯਾਬ ਹੋ ਗਿਆ, ਤੂੰ ਉਹਨਾਂ ਨੂੰ ਪਖੰਡੀ ਬਾਬਿਆਂ ਨੇ ਕੁਝ ਨਹੀਂ ਦਿੱਤਾ। ਓਏ ਆਪਣੇ ਮਾਂ ਪਿਓ ਨੂੰ ਪਛਾਣੋ, ਉਹਨਾਂ ਨੇ ਸਭ ਕੁਝ ਦਿੱਤਾ, ਉਹਨਾਂ 'ਚ ਹੀ ਰੱਬ ਵਸਦਾਗਾ। ਹੁਣ ਕਹਿ ਪਖੰਡੀ ਬਾਬੇ ਨੂੰ ਵੀ ਮੈਂ ਤੈਨੂੰ ਦਸ ਹਜ਼ਾਰ ਰੁਪਏ ਦਿੱਤਾ ਸੀ, ਮੇਰਾ ਮੋਟਰਸਾਈਕਲ ਲੋਟ ਕਰ ਦੇ। ਉਹ ਜਮਾ ਨਹੀਂ ਆਉਂਦਾ, ਅਗਲਾ ਲੈ ਕੇ ਦਸ ਹਜ਼ਾਰ ਰੁਪਏ ਡੰਡੀ ਪਿਆ। ਲੈ ਸੱਦ ਲਾ ਹੁਣ ਉਹਨੂੰ।
ਬਾਈ, ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ, ਮੈਂ ਕਿਸੇ ਪਖੰਡੀ ਬਾਬੇ ਮਗਰ ਨਹੀਂ ਲੱਗਦਾ ਹੁਣ।
ਉਹ ਮਾਫੀ ਮੈਥੋਂ ਨਹੀਂ, ਮਾਫੀ ਆਪਣੇ ਬਾਪੂ ਤੋਂ ਮੰਗੀ ਜਿਹਦਾ ਤੂੰ ਦਿਲ ਦਿਖਾਇਆ। ਚੱਲ ਚਕਾਵਾਂ ਤੇਰੇ ਨਾਲ ਮੋਟਰਸਾਈਕਲ ਹੁਣ। ਲੈ ਕੇ ਉਹ ਦਸ ਹਜ਼ਾਰ ਰੁਪਇਆ ਡੰਡੀ ਪਿਆ। ਹੁਣ ਉਹਨੂੰ ਕਹਿ ਦੀ, ਬਾਬੇ ਨੂੰ ਕਹਿ ਦੀ, ਮੇਰਾ ਦਸ ਹਜ਼ਾਰ ਰੁਪਇਆ ਦੇ ਦੇ ਦੇ, ਮੋਟਰਸਾਈਕਲ ਲੋਟ ਕਰਾਉਣਾਗਾ। ਇਹ ਅਕਲ ਨਹੀਂ ਆਉਂਦੀ ਤੁਹਾਨੂੰ ਲੋਕਾਂ ਨੂੰ, ਕਦੇ ਨਹੀਂ ਸਮਝ ਸਕਦੇ ਤੁਸੀਂ ਲੋਕ ਇਹ ਜਿਹੜੇ ਬਾਬਿਆਂ ਮਗਰ ਲੱਗੇ ਹੋਏ ਹੋ। ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਆਪਣੇ ਮਾਪਿਆਂ ਨੂੰ ਭੁੱਲ ਕੇ ਇਹਨਾਂ ਪਖੰਡੀ ਬਾਬਿਆਂ ਨੂੰ ਆਪਣੀਆਂ ਨਵੀਆਂ ਗੱਡੀਆਂ, ਨਵੇਂ ਮੋਟਰਸਾਈਕਲਾਂ ਤੇ ਨਵੀਆਂ ਕੋਠੀਆਂ ਦੇ ਵਿੱਚ ਬਿਠਾਉਂਦੇ ਨੇ। ਔਰ ਤੁਹਾਡੇ ਤੇ ਲੱਖ ਦੀ ਲਾਹਨਤ ਆ, ਜਿਨ੍ਹਾਂ ਨੇ ਤੁਹਾਨੂੰ ਪਾਲ ਪੋਸ਼ ਕੇ ਐਡਾ ਵੱਡਾ ਕੀਤਾ, ਤੁਸੀਂ ਉਹਨਾਂ ਨੂੰ ਹੀ ਭੁੱਲ ਗਏ।
ਤੁਹਾਡੇ ਮਾਪਿਆਂ ਤੋਂ ਵੱਡਾ ਹੋਰ ਕੋਈ ਨਹੀਂ ਹੋ ਸਕਦਾ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ।
ਜੇ ਚੰਗੀ ਲੱਗੀ, ਪਿਆਰਾ ਜਿਹਾ ਕਮੈਂਟ ਵੀ ਇੱਕ ਜ਼ਰੂਰ ਕਰ ਦਿਓ। ਲਵ you ਸਾਰਿਆਂ ਨੂੰ।